SurjitKhan ਦਾ ਪਿੰਡ ਆ ਇਹ।
ਬੈਠਾ ਤਾਂ ਮੈਂ ਕੈਨੇਡਾ ਇਸ ਟਾਈਮ, ਪਰ ਮੇਰਾ ਪਿੰਡ ਸਾਰਿਆਂ ਤੋਂ ਸੋਹਣਾ ਬਾਈ ਦੁਨੀਆ 'ਚ।
ਪੜੇ ਬੜੇ ਵੀ ਇਕੱਠੇ ਹੋ?
ਨਹੀਂ, ਮੈਂ ਇਹਨਾਂ ਨਾਲ ਨਹੀਂ ਪੜਿਆ ਜੀ।
ਫੇਲ ਹੋ ਗਏ ਜੀ ਤੁਸੀਂ?
ਹਾਂ, ਨਹੀਂ ਫੇਲ ਤਾਂ ਨਹੀਂ ਹੋਇਆ ਜੀ, ਇਹ ਜਿਹੜੇ ਕਹਿੰਦੇ ਇਹ ਤਾਂ ਸਕੂਲ 'ਚ ਨਹੀਂ ਗਿਆ ਜੀ।
ਉਹ ਤਾਂ ਜੀ ਸਿਲਾਈ ਦਾ ਕੰਮ ਕਰਦੇ ਜੀ।
ਕਈ ਵਾਰ ਲੇਟ ਲੂਟ ਕਰਦੇ ਕੱਪੜੇ
ਨਾ ਦੰਦੇ ਨਹੀਂ ਜੀ, ਮੈਂ ਕਿਸੇ ਦੇ ਕੱਪੜੇ ਬਣਾ ਕੇ
ਕੱਪੜੇ ਦਿੰਦੇ ਨਹੀਂ।
ਬੱਕੀ ਚੂਹੇ ਜਾਏ ਖਾ ਜਾਂਦੇ ਆ ਜੀ ਕੱਪੜੇ ਪਾ।
ਤੁਸੀਂ ਫਿਰ ਇਹਨਾਂ ਦੇ ਵਿਆਹ ਤੇ ਗਏ ਸੀ?
ਇਹਨਾਂ ਬੁਲਾਇਆ ਨਹੀਂ ਜੀ।
ਜਦੋਂ ਕਿ ਦਾਰੂ ਦਾਰੂ ਪੀ ਲੈਂਦਾ ਜੀ ਜ਼ਿਆਦਾ।
ਵਿਆਹ ਵਾਲੀ ਤਾਂ ਪਹਿਲੇ ਵੀ ਧੱਕੇ ਸੀ, ਬਾਅਦ ਚ ਵੀ ਧੱਕੇ ਆ।
ਡਾਈਟ ਵੀ ਪੂਰੀ ਕਰਕੇ ਰੱਖਣੀ, ਬੁਢੇਪਾ ਨੇੜੇ ਤੇੜੇ ਆਉਣ ਨਹੀਂ ਦੇਣਾ।
ਨਾ ਜੀ ਨਾ, ਹੁਣ ਇਹ ਤਾਂ ਜਵਾਨੀ ਆਈ ਹੈ ਜੀ।
ਅੱਛਾ।
ਪਹਿਲਾਂ ਤਾਂ ਫੌਜ ਬਾਈ ਨਿਕਲ ਗਈ।
ਅੱਛਾ। ਜਿਹੜੀ ਜਿਹੜੀ ਤੁਸੀਂ ਦਾਰੂ ਪੀ ਕੇ ਸੁਣਾਉਣੇ ਨਾ ਬੋਲੀ, ਉਹ ਸੁਣਾ ਦਿਓ।
ਉਹ ਤਾਂ ਹੁਣ ਮੈਨੂੰ ਆਪ ਨਹੀਂ ਸਰ, ਮੇਰੇ ਦਿਮਾਗ 'ਚ ਪਤਾ ਨਹੀਂ ਕਿੱਥੇ ਗਈ ਆ ਹੁਣ।
ਸੀਟ ਪੀ ਰਿਹਾ ਸੀ, ਇਹ ਕਹਿੰਦਾ ਨਾ ਜੀ ਪੀਣੀ ਹੈ, ਢਾ ਲਿਆ। ਮਾਮਣਾ ਦਾ ਮੁੰਡਾ ਸੀ, ਪੀ ਰਿਹਾ ਸੀ ਇੱਕ, ਕਹਿੰਦਾ ਨਾ, ਉਹ ਵੀ ਢਾ ਲਿਆ। ਮੈਨੂੰ ਇਹ ਪੀਂਦਾ ਸੀ, ਮਾਂ ਜੀ ਆ ਪਈ ਹੈ ਜੀ ਅੱਧੀ, ਤੂੰ ਬਚ ਗਿਆ ਕਹਿੰਦਾ।
ਮੈਂ ਜਦੋਂ ਪਹਾੜੀ ਚੜਦਾ ਤੈਨੂੰ ਯਾਦ ਸੋਹਣੀਏ ਕਰਦਾ, ਤੇਰੇ ਬਾਝੋਂ ਦਿਲ ਨਹੀਂ ਲੱਗਦਾ, ਤੈਨੂੰ ਸੱਚ ਸੁਣਾਉਂਦਾ ਨੀ, ਮੁੰਡਿਆਂ ਦੇ ਨਾਲ ਹੱਸ ਖੇਡ ਕੇ ਦਿਲ ਪਰਚਾਉਂਦਾ ਨੀ।